ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਾਂ ਨੇ ਇੱਕ ਪਲਾਂਟ ਲਵਾਇਆ, ਸੋਲਰ ਪਲਾਂਟ। ਇਹ ਆਪਾਂ ਨੇ ਔਨ ਗ੍ਰਿਡ ਲਵਾਇਆ ਅਤੇ ਇਹ ਆਪਣਾ ਪੰਜ ਕਿਲੋ ਵਾਟ ਦਾ ਹੈ। ਆਪਾਂ ਨੇ ਜੋ ਆਪਣੇ ਪਲੇਟਸ ਨੇ, ਇਹ ਯੂ ਟੀ ਐਲ ਬਾਈਫੇਸ਼ੀਅਲ ਨੇ। ਇਹਦਾ ਕੀ ਫਾਇਦਾ ਆਪਾਂ ਨੂੰ ਵੀ ਇਹ ਉੱਪਰੋਂ ਵੀ ਆਪਣੀ ਬਿਜਲੀ ਪੈਦਾ ਕਰਦੇ ਨੇ ਅਤੇ ਇਹ ਨੀਚੋਂ ਵੀ ਬਿਜਲੀ ਪੈਦਾ ਕਰਦੇ ਨੇ। ਦੋਨੋਂ ਪਾਸਿਓਂ ਇਹ ਬਿਜਲੀ ਪੈਦਾ ਕਰਦੇ ਨੇ। ਜਿਹੜੀ ਉੱਪਰਲੀ ਬਿਜਲੀ ਉਹ ਹੰਡਰਡ ਪਰਸੈਂਟ ਹੋਊਗੀ ਅਤੇ ਜਿਹੜੀ ਨੀਚੋਂ ਹੋਊਗੀ ਉਹ ਇਹਦਾ ਟਵੰਟੀ ਪਰਸੈਂਟ ਹੋਊਗਾ। ਟਵੰਟੀ ਪਰਸੈਂਟ ਮਤਲਬ ਵੀ ਜੇ ਆਪਣੀਆਂ ਯੂਨਿਟਾਂ ਆਪਣਾ ਇੱਕ ਪਲੇਟ ਜੇ ਪੰਜ ਯੂਨਿਟਾਂ ਤਿਆਰ ਕਰਦੀ ਹੈ ਤਾਂ ਇਹਦਾ ਵੀਹ ਪਰਸੈਂਟ ਤੁਸੀਂ ਲਾ ਲਓ ਕਿੰਨਾ ਬਣ ਜੂਗਾ। ਇੱਕ ਯੂਨਿਟ ਯਾਨੀ ਕਿ ਐਕਸਟਰਾ ਥੱਲੋਂ ਤੋਂ ਤਿਆਰ ਕਰੂਗੀ ਇਹ, ਯਾਨੀ ਕਿ ਇੱਕ ਪਲੇਟ ਛੇ ਯੂਨਿਟਾਂ ਤਿਆਰ ਕਰਦੀ ਹੈ ਇਹ। ਆਪਣਾ ਜਿਹੜਾ ਸਾਰਾ ਪਲਾਂਟ ਹੈ ਇਹ ਯੂ ਟੀ ਐਲ ਦਾ ਬਾਈਫੇਸ਼ੀਅਲ, ਜਿਹੜੇ ਉੱਪਰੋਂ ਵੀ ਆਪਣਾ ਬਿਜਲੀ ਪੈਦਾ ਕਰਦੇ ਅਤੇ ਨੀਚੋਂ ਵੀ ਬਿਜਲੀ ਪੈਦਾ ਕਰਦੇ ਨੇ ਇਹ। ਤੋਂ ਜਿਹਦਾ ਇਨਵੈਟਰ ਲੱਗਿਆ ਹੋਇਆ, ਇਹ ਵੀ ਆਪਣਾ ਯੂ ਟੀ ਐਲ ਦਾ। ਇਹ ਸਾਰਾ ਆਪਣਾ ਯੂ ਟੀ ਐਲ ਦਾ ਲੱਗਿਆ ਹੋਇਆ। ਬਾਕੀ ਜੇ ਕਿਸੇ ਵੀਰ ਨੇ ਆਪਣਾ, ਜਿਹਦੇ ਕੋਲ ਦੋ ਏ ਸੀ ਨੇ, ਤਾਂ ਉਹਨਾਂ ਨੂੰ ਲਵਾਉਣ ਦੇ ਵਿੱਚ ਬਹੁਤ ਫਾਇਦਾ, ਕਿਉਂਕਿ ਇਹ ਆਪਣਾ ਗੌਰਮੈਂਟ ਵੱਲੋਂ ਅਠੱਤਰ ਹਜ਼ਾਰ ਸਬਸਿਡੀ 'ਤੇ ਮਿਲ ਰਿਹਾ। ਤਾਂ ਇਸ ਮੌਕੇ ਦਾ ਆਪਾਂ ਨੂੰ ਫਾਇਦਾ ਲੈਣਾ ਚਾਹੀਦਾ, ਜਿੰਨਾ ਹੋ ਸਕੇ ਵੱਧ ਤੋਂ ਵੱਧ ਆਪਾਂ ਨੂੰ ਇਹਦਾ ਫਾਇਦਾ ਲੈਣਾ ਚਾਹੀਦਾ, ਕਿਉਂਕਿ ਇਹ ਆਉਣ ਵਾਲਾ ਸਮਾਂ ਇੰਨਾ ਗਰੀਨ ਐਨਰਜੀ ਦੀ ਹੈ, ਤਾਂ ਕਿ ਆਪਣੀ ਜਿਹੜੀ ਬਿਜਲੀ ਆਪਾਂ ਵੱਧ ਤੋਂ ਵੱਧ ਪੈਦਾ ਕਰ ਸਕੀਏ, ਤਾਂ ਕਿ ਜਿਹੜੀਆਂ ਔਕੜਾਂ ਨੇ ਬਿਜਲੀ ਦੀਆਂ ਉਹ ਦੂਰ ਹੋ ਸਕਣ। ਬਾਕੀ ਤੁਸੀਂ ਸਾਰੇ ਦੱਸੋ ਇਹ ਪ੍ਰੋਜੈਕਟ ਤੁਹਾਨੂੰ ਕਿਵੇਂ ਲੱਗਦਾ, ਆਪਣੇ ਵਿਚਾਰ ਦਿਓ, ਕਮੈਂਟ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ ਜੀ। ਧੰਨਵਾਦ। ਕਿਵੇਂ ਲੱਗਿਆ?
ਵਧੀਆ।
ਪੂਰਾ ਵਧੀਆ?
ਹਾਂ।
ਕੀ ਕਰਿਆ ਕਰੇਗਾ ਤੂੰ ਫਿਰ ਇਹਦੇ ਨਾਲ?
ਕਿਹੜੇ
ਹੂੰ
ਇਹ ਪੜੇਗਾ।
ਉੱਪਰ ਚੜਿਆ ਕਰੇਗਾ ਇਹਦੇ? ਉੱਪਰ ਚੜ੍ਹਨ ਵਾਸਤੇ ਥੋੜ੍ਹੀ ਹੈ ਇਹ।
ਪਲੀਜ਼ ਮੈਨੂੰ ਇੱਕ ਵਾਰ।